ਆਇਆ ਨਾ ਤੇ ਕੋਈ ਮੱਤ ਲੈ ਕੇ ਜਾ, ਸਾਡੀ ਹੱਕ ਦੀ ਗੱਲ ਕਰ। ਇਹ ਕਿਸਾਨਾਂ ਨੂੰ ਕਿਉਂ ਰੋਕਦਾ ਏ?
ਆ ਵੇਖ ਲਓ, ਇਹ ਮੱਥਾ ਟੇਕਣ ਵਾਲਾ ਵੇਖੋ। ਤੁਹਾਡਾ ਮੱਥਾ ਟੇਕਣ ਦਾ ਸਬੰਧ ਹੈ ਸਿਰਫ ਗੁਰੂ ਗ੍ਰੰਥ ਸਾਹਿਬ ਨਾਲ। ਪ੍ਰਸ਼ਾਦ ਲਿਆ ਕਰੋ ਤੇ ਘਰ ਨੂੰ ਜਾਇਆ ਕਰੋ, ਕੜਾਹ ਖਾਇਆ ਕਰੋ ਤੇ ਘਰ ਨੂੰ ਜਾਇਆ ਕਰੋ। ਤੁਹਾਡਾ ਕਰਕੇ ਸਾਰਾ ਬੇੜਾ ਗਰਕ ਹੋਇਆ ਕਿ ਤੁਸੀਂ ਵੇਖਦੇ ਹੋ, ਤੁਸੀਂ ਤਮਾਸ਼ਬੀਨ ਬਣੇ ਜੇ, ਬਸ ਮੱਥਾ ਟੇਕ ਕੇ ਲੰਗਰ ਖਾ ਲੈਣ ਜਾਓ।
ਇੱਕ ਸਾਈਡ ਤੇ ਮੈਂ ਆਪਣੇ ਪਾਣੀ ਪਿਆਉਣੇ।
ਪਾਣੀ ਪੀਣਾ, ਉਹ ਕੌਲਾ ਲਿਆ ਫੜ ਕੇ, ਮੈਂ ਪਾਣੀ ਪੀ ਕੇ ਜਾਊਂ। ਇੱਥੇ ਖਲੋਤਾ ਵਾਂ, ਇੱਥੇ ਖਲੋਤਾ, ਇੱਥੇ ਖਲੋਤਾ, ਮੈਨੂੰ ਪਾਣੀ ਲਿਆ ਕੇ ਪਿਆਓ, ਮੈਂ ਪਾਣੀ ਪੀਣਾ, ਮੇਰਾ ਸੰਘ ਸੁੱਕਾ।
ਚਲਾਈ ਗਈ ਹੈ ਸਾਰੇ
ਸਤਿ ਸ਼੍ਰੀ ਅਕਾਲ ਦੋਸਤੋ, ਅੱਜ punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ 3 ਸਾਲ ਪੂਰੇ ਹੋਣ ਦੇ ਸਬੰਧ ਦੇ ਵਿੱਚ ਉਹਦੀ ਖੁਸ਼ੀ ਦੇ ਵਿੱਚ ਗੁਰੂ ਮਹਾਰਾਜ ਸ਼ੁਕਰਾਨਾ ਕਰਨ ਦੇ ਲਈ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੇ, ਜਿੱਥੇ ਕਿ ਇੱਕ ਸਿੰਘ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਗਿਆ ਆਪਣੇ ਗਲ ਦੇ ਵਿੱਚ ਬੈਨਰ ਪਾ ਕੇ। ਤਾਂ ਉੱਥੇ ਇੱਕ ਮਾਤਾ ਵੱਲੋਂ ਭਗਵੰਤ ਸਿੰਘ ਮਾਨ ਨੂੰ ਰੋਕ ਕੇ ਸ਼ਰੇਆਮ ਕਿਹਾ ਗਿਆ ਕਿ ਗੁਰੂਘਰ ਆਇਆਂ ਤਾਂ ਮੱਤ ਲੈ ਕੇ ਜਾ, ਕਿਸਾਨਾਂ ਦੇ ਹੱਕ ਦੀ ਗੱਲ ਕਰਿਆ ਕਰ, ਕਿਸਾਨਾਂ ਨੂੰ ਕਿਉਂ ਰੋਲਦਾ? ਸੋ ਤੁਸੀਂ ਕੀ ਕਹੋਗੇ ਇਸ ਕੀਤੇ ਗਏ ਵਿਰੋਧ ਬਾਰੇ? ਤੁਹਾਡੇ ਕੀ ਵਿਚਾਰ ਨੇ? ਕੀ ਤੁਸੀਂ ਇਸ ਨੂੰ ਸਹੀ ਮੰਨਦੇ ਹੋ ਜਾਂ ਫਿਰ ਗਲਤ? ਯੈਸ ਜਾਂ ਨੋ ਦੇ ਵਿੱਚ ਜ਼ਰੂਰ ਆਪਣੀ ਰਾਏ ਦੱਸਣਾ। ਤੇ ਆਓ ਦੇਖੋ ਇਸ ਮੌਕੇ ਦੀ ਪੂਰੀ ਕਵਰੇਜ। ਹੋਰ ਤਾਜ਼ਾ ਖਬਰਾਂ ਦੇਖਦੇ ਰਹਿਣ ਦੇ ਲਈ unlimited Gyan ਦੇ ਨਾਲ ਬਣੇ ਰਹਿਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ।
ਆ ਵੇਖ ਲਓ, ਇਹ ਮੱਥਾ ਟੇਕਣ ਵਾਲਾ ਵੇਖੋ। ਤੁਹਾਡਾ ਮੱਥਾ ਟੇਕਣ ਦਾ ਸਬੰਧ ਹੈ ਸਿਰਫ ਗੁਰੂ ਗ੍ਰੰਥ ਸਾਹਿਬ ਨਾਲ। ਪ੍ਰਸ਼ਾਦ ਲਿਆ ਕਰੋ ਤੇ ਘਰ ਨੂੰ ਜਾਇਆ ਕਰੋ, ਕੜਾਹ ਖਾਇਆ ਕਰੋ ਤੇ ਘਰ ਨੂੰ ਜਾਇਆ ਕਰੋ। ਤੁਹਾਡਾ ਕਰਕੇ ਸਾਰਾ ਬੇੜਾ ਗਰਕ ਹੋਇਆ ਕਿ ਤੁਸੀਂ ਵੇਖਦੇ ਹੋ, ਤੁਸੀਂ ਤਮਾਸ਼ਬੀਨ ਬਣੇ ਜੇ, ਬਸ ਮੱਥਾ ਟੇਕ ਕੇ ਲੰਗਰ ਖਾ ਲੈਣ ਜਾਓ।
ਇੱਕ ਸਾਈਡ ਤੇ ਮੈਂ ਆਪਣੇ ਪਾਣੀ ਪਿਆਉਣੇ।
ਪਾਣੀ ਪੀਣਾ, ਉਹ ਕੌਲਾ ਲਿਆ ਫੜ ਕੇ, ਮੈਂ ਪਾਣੀ ਪੀ ਕੇ ਜਾਊਂ। ਇੱਥੇ ਖਲੋਤਾ ਵਾਂ, ਇੱਥੇ ਖਲੋਤਾ, ਇੱਥੇ ਖਲੋਤਾ, ਮੈਨੂੰ ਪਾਣੀ ਲਿਆ ਕੇ ਪਿਆਓ, ਮੈਂ ਪਾਣੀ ਪੀਣਾ, ਮੇਰਾ ਸੰਘ ਸੁੱਕਾ।
ਛਦਾਈ ਗਈ ਹੈ ਸਾਰੇ ਹੁੰਦੇ।
ਆਇਆ ਹੈ ਨਾ ਤੇ ਕੋਈ ਮੱਤ ਲੈ ਕੇ ਜਾ, ਆਪਣੇ ਹੱਕ ਦੀ ਗੱਲ ਕਰ। ਇਹ ਕਿਸਾਨਾਂ ਨੂੰ ਕਿਉਂ ਰੋਕਦਾ ਏ? ਤੈਨੂੰ ਆਇਆ ਹੈ ਨਾ ਤੇ ਕੋਈ ਮੱਤ ਲੈ ਕੇ ਜਾ, ਆਪਣੇ ਹੱਕ ਦੀ ਗੱਲ ਕਰ। ਇਹ ਕਿਸਾਨਾਂ ਨੂੰ ਕਿਉਂ ਰੋਕਦਾ ਏ?